ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਕਹਿ ਸਕਦਾ ਹੈ, ਦਿਲਾਂ ਨਾਲ ਜੁੜਦੀ ਹੈ। ਤੁਹਾਨੂੰ ਪਾਰਟੀ ਨੇ ਇੱਥੇ ਲੇਟ ਭੇਜਿਆ ਹੈ, ਲੇਕਿਨ ਹੁਣ ਵਿਸ਼ਵਾਸ ਦਿਵਾਉਣਾ ਚਾਹੁੰਦਾ ਹੈ ਕਿ ਹੁਣ ਅਸੀਂ ਤੁਹਾਨੂੰ ਇਧਰੋਂ ਸਾਹਿਬ ਹੁਣ ਸਾਡੇ ਸੰਗਰੂਰ ਵਿੱਚ ਆ ਗਏ ਨੇ। ਇਸ ਤੋਂ ਵੱਡਾ ਪਾਰਟੀ ਦਾ ਸਾਡੇ ਵਾਸਤੇ ਹੋਰ ਕੋਈ ਤੋਹਫਾ ਨਹੀਂ ਹੋ ਸਕਦਾ। ਜਿਵੇਂ ਕਿ ਮੇਰੇ ਤੋਂ ਪਹਿਲਾਂ ਦਿੱਲੀ 'ਚ ਬੈਠੀ ਬੀਜੇਪੀ ਸਰਕਾਰ ਤੇ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਦੱਸਣਾ ਕਿ ਜਿਹੜਾ ਉਹਨਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ, ਉਹਦਾ ਲੋਕੀ ਜਦੋਂ ਜਵਾਬ ਦਿੱਤੇ, ਇਹਨਾਂ ਨੂੰ ਤੁਸੀਂ ਤੰਗ ਕਰਕੇ ਸਜ਼ਾ ਵੀ ਦੇਣ ਦੀ ਕੋਸ਼ਿਸ਼ ਕੀਤੀ, ਅਰੈਸਟ ਵੀ ਕੀਤਾ, ਲੇਕਿਨ ਹਮੇਸ਼ਾ ਸੱਚ ਸਾਹਮਣੇ ਆਂਦਾ ਹੈ। ਇਹ ਸੱਚ ਵਾਂਗੂ ਜ਼ਿਲ੍ਹੇ ਵਿੱਚ ਤੇ ਮੈਨੂੰ ਬਰਨਾਲੇ ਵਿੱਚ ਦਿਨ ਰਾਤ ਅਸੀਂ ਇਕੱਠੇ ਮਿਲ ਕੇ ਕੰਮ ਕਰਦੇ ਹਾਂ ਤੇ ਕਾਂਗਰਸ ਪਾਰਟੀ ਦੀ ਅੱਜ ਇੰਨੀ ਸ਼ਾਨਦਾਰ ਪੋਜੀਸ਼ਨ ਇੱਥੇ ਹੈ ਕਿ ਸਾਨੂੰ ਇੱਕ ਦਿਨ ਵਿੱਚ ਇੱਕ ਦਿਨ ਨਹੀਂ ਦਿੱਤਾ। ਸਾਰੇ ਜਾਣੇ ਆਪਣੇ ਆਪ ਆਏ ਆ, ਸਾਰੇ ਜਾਣੇ ਦੇ ਦਿਲਾਂ ਵਿੱਚ ਤੁਸੀਂ ਵੱਸਦੇ ਹੋ। ਤੇ ਮੈਂ ਇਹ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਇਹ ਇਲੈਕਸ਼ਨਾਂ ਵਿੱਚ ਅਸੀਂ ਸਾਰੇ ਜਾਣੇ ਮਿਲ ਕੇ ਦੇਸ਼ ਨੂੰ ਬਚਾਉਣ ਦੀ ਹੈ, ਲੋਕਤੰਤਰ ਨੂੰ ਬਚਾਉਣ ਦੀ ਹੈ। ਤੇ ਜਿਸ ਹਿਸਾਬ ਦੇ ਨਾਲ ਅਸੀਂ, ਜੇ ਮੈਂ ਕਹਿ ਸਕਦਾ ਆਪਣੀ ਗੱਲ ਕਿ ਬਰਨਾਲੇ ਵਿੱਚ ਇਲੈਕਸ਼ਨ ਲੜਿਆ ਸੀ ਆਪਣੇ, ਉਸ ਤੋਂ ਜ਼ਿਆਦਾ ਮਿਹਨਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੇ ਥੋੜਾ ਜਿਹਾ ਪਲੀਜ਼ ਕੈਮਰੇ ਵਾਲੇ ਵੀ ਕੋਈ ਪਿੱਛੇ ਜਾਂ ਜਿਹੜੇ ਖੜੇ ਆ ਜਗ੍ਹਾ ਦੇ ਤੋਂ ਤਾਂ ਬਹੁਤ ਮਿਹਰਬਾਨੀ, ਮਗਰਲੇ ਦਿਸ ਜਾਣਗੇ। ਐਨੀਵੇਜ਼, ਮੈਂ ਬਹੁਤ ਰਿਣੀ ਆ ਆਪਣੇ ਛੋਟੇ ਵੀਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਪ੍ਰੈਜ਼ੀਡੈਂਟ ਬਰਨਾਲਾ ਜ਼ਿਲ੍ਹਾ ਕਾਂਗਰਸ ਕਮੇਟੀ, ਮੇਰੇ ਵੱਡੇ ਵੀਰ ਸੁਰਿੰਦਰਪਾਲ ਸਿੰਘ ਜੀ ਸਿਬੀਆ ਐਕਸ ਐਮਐਲਏ, ਮੇਰਾ ਛੋਟਾ ਵੀਰ ਮਨੀਸ਼ ਬਾਂਸਲ ਜੀ, ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਤੇ ਯੂਥ ਕਾਂਗਰਸ, ਦਰਜਾ ਬਦਰਜਾ ਸਾਰੇ ਸਰਪੰਚ, ਨੰਬਰਦਾਰ, ਬਲਾਕ ਸੰਮਤੀਆਂ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਅਤੇ ਹੋਰ ਸ਼ਹਿਰ ਦੇ ਪਤਵੰਤੇ ਸੱਜਣ, ਕਾਉਂਸਲਰ, ਜਿਨ੍ਹਾਂ ਨੇ ਬਹੁਤ ਅੱਛੇ ਜਜ਼ਬੇ ਦੇ ਨਾਲ ਮੈਨੂੰ ਉੱਥੋਂ ਪਰਿਓਂ ਸਵਾਗਤ ਕਰਦੇ ਕਰਦੇ ਇੱਥੇ ਲੈ ਕੇ ਆਏ ਨੇ। ਅੱਜ ਤੁਸੀਂ ਇੰਨੇ ਕੰਮਕਾਰ ਵਾਢੀ ਦੇ ਸੀਜ਼ਨ ਦੇ ਬਾਵਜੂਦ ਐਡੀ ਵੱਡੀ ਤਾਦਾਦ, ਸਾਰਾ ਜਿਹੜਾ ਕਰੀਮ ਹੈ ਬਰਨਾਲੇ ਜ਼ਿਲ੍ਹੇ ਦਾ, ਮਹਿਲ ਕਲਾਂ ਤੇ ਭਦੌੜ ਦਾ, ਤੁਸੀਂ ਸਾਰੇ ਇਕੱਤਰ ਹੋਏ। ਮੀਡੀਆ ਬਹੁਤ ਵੱਡੀ ਤਾਦਾਦ 'ਚ ਹੈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਦੋਸਤੋ, ਮੈਂ ਇਲੈਕਸ਼ਨ ਤਾਂ ਚਲੋ ਹਰ ਇੱਕ ਆਦਮੀ ਲੜਦਾ, ਹਰ ਬੰਦੇ ਦੇ ਦਿਮਾਗ 'ਚ ਹੁੰਦਾ ਕਿ ਮੈਂ ਤਰੱਕੀ ਕਰਾਂ, ਅੱਗੇ ਵਧਾਂ, ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਆਉਂਦਾ ਕਿ ਜਿਹੜੀ ਪ੍ਰਕਿਰਿਆ ਇਹ ਰਾਜਨੀਤੀ ਬਣਾਈ, ਜਮਹੂਰੀਅਤ ਬਣਾਈ, ਇਹ ਬਣਾਈ ਤਾਂ ਸੀਗੀ ਕਿ ਕਿਸੇ ਤਰੀਕੇ ਦੇ ਨਾਲ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਜਿਹੜੇ ਆਗੂ ਹੋਣਗੇ ਉਹਦਾ ਭਲਾ ਕਰਨਗੇ, ਉਸ ਨੂੰ ਅੱਗੇ ਲਿਜਾਉਣਗੇ, ਗੁਰਬਤ ਖਤਮ ਕਰਨਗੇ, ਕਿਸਾਨਾਂ ਦੀ ਬਾਂਹ ਫੜਨਗੇ, ਮਜ਼ਦੂਰਾਂ ਦੀ ਬਾਂਹ ਫੜਨਗੇ, ਛੋਟੇ ਵਪਾਰੀ ਦੀ ਮਦਦ ਕਰਨਗੇ, ਉਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਮੁਸਕਾਨ ਲੈ ਕੇ ਆਉਣਗੇ। ਪਰ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਹੌਲੀ ਹੌਲੀ ਇਹ ਕਰਵਟ ਲੈਂਦੀ ਇਹ ਰਾਜਨੀਤੀ, ਇਹ ਜਿਹੜਾ ਜਮਹੂਰੀਅਤ ਦਾ ਸਾਡਾ ਸਿਸਟਮ ਹੈ, ਇਹ ਇੱਕ ਦੁਕਾਨਦਾਰੀ ਤੇ ਤਜਾਰਤ ਤੇ ਵਪਾਰ ਬਣ ਕੇ ਰਹਿ ਗਿਆ ਵਾ। ਅੱਜ ਬਹੁਤੇ ਜਿਹੜੇ ਸਿਆਸੀ ਆਗੂ ਨੇ ਉਹਨਾਂ ਨੂੰ ਇਹ ਇੱਛਾ ਹੁੰਦੀ ਕਿ ਅਸੀਂ ਪਾਰਟੀ ਜੁਆਇਨ ਕਰੀਏ, ਕਿਸੇ ਤਰੀਕੇ ਦੇ ਨਾਲ ਅਸੀਂ ਹਾਸਲ ਕਰ ਲਈਏ ਟਿਕਟ ਤੇ ਮੁੜ ਕੇ ਜੇ ਹੋ ਸਕੇ ਵਜ਼ੀਰ ਵੀ ਬਣ ਜਾਈਏ ਤੇ ਆਪਣਾ ਜਿਹੜਾ ਹੈ ਜੁਗਾੜ ਬਣਾ ਲਈਏ। ਜ਼ਿਆਦਾ ਜੁਗਾੜ ਬਣਾਉਣ ਦੇ ਵਿੱਚ ਉਹਦਾ ਨਤੀਜਾ, ਆਪਾਂ ਆਪਣੇ ਸੂਬੇ ਦੀ ਗੱਲ ਕਰ ਲਈਏ, ਮੈਂ ਉੱਨੀ ਸੌ ਪਚਾਸੀ ਚ ਆਪਣੀ ਵਿੱਦਿਆ ਖਤਮ ਕੀਤੀ ਕਾਲਜ ਦੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਸ ਵਕਤ ਐਜੂਕੇਸ਼ਨ ਮਿਨਿਸਟਰ ਸੀ ਪੰਜਾਬ ਦੇ। ਮੈਂ ਗਵਾਹੀ ਦੇ ਰਿਹਾ ਵਾਂ ਕਿ ਅੱਜ ਤੋਂ ਠੀਕ ਪੈਂਤੀ ਸੈਂਤੀ ਸਾਲ ਪਹਿਲਾਂ, ਸੈਂਤੀ ਸਾਲ, ਪੈਂਤੀ ਸਾਲ ਪਹਿਲਾਂ, ਜਿੰਨੇ ਵੀ ਸਾਲ ਬਣਦੇ ਨੇ, ਪੰਜਾਬ ਬਹੁਤ ਖੂਬਸੂਰਤ ਸੀਗਾ, ਸਾਡਾ ਪਾਣੀ ਬਹੁਤ ਸਾਫ਼ ਸੀ। ਮੈਂ ਆਪਣੇ ਪਿੰਡ ਦੀ, ਅਸੀਂ ਵੀ ਥੋੜੀ ਦੇਰ ਖੇਤੀ ਕਰਾਈ ਜਦੋਂ ਮੈਂ ਛੱਡਿਆ, ਪੜ੍ਹਾਈ ਵਗੈਰਾ ਖਤਮ ਕੀਤੀ, ਆਪਣੇ ਪਿੰਡ ਦੀ ਵਗਦੀ ਆੜ ਚੋਂ ਪਾਣੀ ਪੀ ਲੈਂਦੇ ਸੀ ਥੱਲੇ ਏਦਾਂ ਭੁੰਜੇ ਪੈ ਕੇ, ਚਲੇ ਵਿੱਚੋਂ ਹੱਥ ਏਦਾਂ ਚਲੇ ਨੂੰ ਮਾਰਨਾ ਏਦਾਂ ਮਾੜਾ ਜਿਹਾ ਤੇ ਉਹਦੇ ਚੋਂ ਪਾਣੀ ਪੀ ਲੈਣਾ। ਸਾਡੀ ਆਬੋ ਹਵਾ ਬਹੁਤ ਸਾਫ਼ ਸੀਗੀ, ਸਾਡੇ ਪਟਵਾਰੀ ਪੂਰੇ ਸੀਗੇ, ਸਾਡੇ ਡੰਗਰਾਂ ਦੇ ਹਸਪਤਾਲ ਬਹੁਤ ਅੱਛੇ ਸੀ, ਸਾਡੇ ਟੀਚਰਸ ਬਹੁਤ ਪੂਰੇ ਸੀਗੇ, ਸਾਡੀਆਂ ਡਿਸਪੈਂਸਰੀਆਂ। ਬਾਂਸਲ ਜੀ ਦਾ ਅਤੇ ਸਾਰੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਪਿੰਡਾਂ ਦੇ ਸਰਪੰਚ ਪੰਚ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਦਿੱਤਾ, ਬਹੁਤ ਜਜ਼ਬੇ ਨਾਲ ਸਵਾਗਤ ਕੀਤਾ। ਔਰ ਮੈਂ ਸਮਝਦਾ ਕਿ ਇਹ ਜੋ ਕੁਝ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪੰਜ ਪੰਜ ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ the line ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਕਰੋੜ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆ ਜਿਹੜਾ ਪਿਛਲੇ ਦੋ ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ ਵੀਹ ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਵਾਅਦਾ ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ ਕੋਈ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜਾ ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ ਕੈਪ ਭਗਵੰਤ ਮਾਨ ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ ਇੱਕ ਹਜ਼ਾਰ ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ, ਜ਼ੈਡ ਪਲੱਸ ਸਿਕਿਉਰਿਟੀ ਹੈ। ਇੱਥੋਂ ਪੰਜਾਬ ਦੀ ਜ਼ੈਡ ਪਲੱਸ ਸਿਕਿਉਰਿਟੀ ਰਾਘਵ ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਆ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ, ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ, ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਆ? ਅੱਠ ਰਾਜ ਸਭਾ ਦੇ ਮੈਂਬਰ ਬਣਾਏ। ਲਵਲੀ ਯੂਨੀਵਰਸਿਟੀ ਪੱਚੀ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ? ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦਿੱਤੀ ਜੀ, ਉਹਨੂੰ ਰਾਜ ਸਭਾ ਦਿੱਤੀ ਆ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ, ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆ ਇਹਨਾਂ ਦਾ ਹਸ਼ਰ ਹੈਗਾ। ਔਰ ਉਸ ਤੋਂ ਬਾਅਦ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਆਈਆਂ ਪੰਜਾਬ 'ਚ, ਦੇਖੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਦਿੱਲੀੋਂ ਲਿਆ ਕੇ ਲਾਈ। ਜਿਹੜਾ ਤੁਹਾਡਾ ਰੇਰਾ ਦਾ ਚੇਅਰਮੈਨ ਲਾਇਆ ਔਰ ਮੈਂਬਰਸ ਲਾਏ ਨੇ ਸਾਰੇ, ਉਹ ਸਾਰੇ ਜਿਹੜੀ ਸਾਡੀ ਰੀਅਲ ਏਸਟੇਟ ਦੀ ਅਥਾਰਟੀ ਹੈ, ਉਹ ਸਾਰੇ ਗੈਰ ਪੰਜਾਬੀ ਲਾਏ ਨੇ, ਦਿੱਲੀੋਂ ਲਿਆ ਕੇ ਲਾਏ ਨੇ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਨਾ ਇੱਕ ਬੜਾ ਐਮੀਨੈਂਟ ਨਿਊਕਲੀਅਰ ਮੈਡੀਸਨ ਦਾ ਸਾਇੰਟਿਸਟ ਆ ਪ੍ਰੋਫੈਸਰ ਬਲਜਿੰਦਰ ਸਿੰਘ, ਪੀਜੀਆਈ 'ਚ ਕੰਮ ਕਰਦੇ ਨੇ। ਹੀ ਵਾਸ ਇਗਨੋਰਡ। ਪੈਨਲ, ਉਹਦੇ ਪੈਨਲ ਦਾ ਨਾਮ ਸੀ, ਉਹਦੇ 'ਚ ਇੱਕ ਪਟਿਆਲੇ ਤੋਂ ਡਾਕਟਰ ਸੀ, ਸਾਰੇ ਬਹੁਤ ਅੱਛੇ ਰਜਿੰਦਰਾ ਹਸਪੀਟਲ ਦੇ ਹੋਣਗੇ। ਸਾਰਿਆਂ ਨੂੰ ਛੱਡ ਕੇ ਬਾਹਰੋਂ ਦਿੱਲੀੋਂ ਲਿਆ ਕੇ ਉੱਥੇ ਲਾਤਾ ਵਾ। ਜਿੰਨੀਆਂ ਨੌਕਰੀਆਂ ਨਿਕਲ ਰਹੀਆਂ ਨੇ, ਚਾਹੇ ਪੀਐਸਪੀਸੀਐਲ ਦੀਆਂ, ਚਾਹੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੇ, ਜਾਂ ਚਾਹੇ ਉਹ ਪਟਵਾਰੀਆਂ ਦੀਆਂ ਨੇ, ਸਾਰੀਆਂ ਹਰਿਆਣੇ ਤੇ ਰਾਜਸਥਾਨ ਵਾਲੇ ਲਈ ਜਾਂਦੇ ਨੇ, ਕਿਉਂਕਿ ਉਹਦੇ 'ਚ ਕੋਈ ਡੋਮਿਸਾਈਲ ਦੀ ਇਹਨਾਂ ਨੇ ਕੰਡੀਸ਼ਨ ਹੀ ਨਹੀਂ ਰੱਖੀ ਹੋਈ। ਔਰ ਮੀਤ ਹੇਅਰ ਉੱਥੇ ਪਾਰਲੀਮੈਂਟ ਵਿਧਾਨ ਸਭਾ ਝੂਠ ਬੋਲ ਰਿਹਾ ਕਿ ਜੀ ਅਨਪੜ੍ਹ ਆ ਜਿਹੜੇ ਲੋਕੀ ਕਹਿੰਦੇ ਜੀ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਦਈਏ ਜੀ, ਅਸੀਂ ਤਾਂ ਇੱਕ ਦੇਸ਼ 'ਚ ਰਹਿੰਦੇ ਹਾਂ। ਉਹਨੂੰ ਕਹੇ ਹਿਮਾਚਲ ਪ੍ਰਦੇਸ਼ ਨੂੰ ਨੌਕਰੀ ਲੈ ਕੇ ਦੱਸੇ, ਜਿੱਥੇ ਲਾਅ ਬਣਿਆ ਕਿ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਉੱਥੇ ਨੌਕਰੀ ਲੈ ਸਕਦਾ। There is a law not only in Himachal, there is a law in Rajasthan, there is a law in Prime Minister's state Gujarat, ਔਰ ਹੁਣ ਉੱਤਰਾਖੰਡ ਨੇ ਲਾਅ ਬਣਾਇਆ। ਮੇਰਾ ਬਿੱਲ ਪਿਆ ਉਹਦੇ ਕੋਲ ਪੈਂਡਿੰਗ ਕੁਲਤਾਰ ਇਸ ਮੁਤਲਕ ਕਿ ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਲਾਅ ਲਿਆ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ, ਸਾਡੇ ਵੱਲੋਂ ਗੈਰ ਪੰਜਾਬੀ ਆਉਣ ਜੀ ਸਦਕੇ, ਪੈਸੇ ਕਮਾਉਣ, ਕਮਾਈ ਕਰਨ, ਘਰ ਪਾਲਣ, ਨੋ ਵਰੀਜ਼ ਐਟ ਆਲ, ਲੇਕਿਨ ਉਹਨਾਂ ਨੂੰ ਇੱਥੇ ਪੱਕੇ ਬਸ਼ਿੰਦੇ, ਜ਼ਮੀਨ ਦੇ ਮਾਲਕ, ਵੋਟਰ ਬਣਾਉਣਾ, ਨੌਕਰੀਆਂ ਦੇਣੀਆਂ ਸਰਕਾਰੀਆਂ। ਇਹਦਾ ਮਤਲਬ ਸਾਡੇ ਬੱਚੇ ਫਿਰ ਵਿਦੇਸ਼ਾਂ ਨੂੰ ਜਾਣ ਤੋਂ ਕਿਉਂ ਹਟਣਗੇ? ਜਿਹੜਾ ਜਿਹੜਾ ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਆ? ਆ ਜਿਹਨੇ ਟਿਕਟਾਂ ਦਿੱਤੀਆਂ ਨੇ, ਤੇਰਾਂ ਟਿਕਟਾਂ, ਕਹਿੰਦੇ ਤੇਰਾਂ zero. How is it possible? ਤੇਰਾਂ ਬੰਦੇ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿਤਲੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਕੋਲ ਬੰਦੇ ਹੈ ਨਹੀਂਗੇ।
ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ ਪਝੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਮ ਆਦਮੀ ਦੇ ਵੋਲੰਟੀਅਰਸ ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ ਸੰਗਰੂਰ ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ। ਜਿੰਨੀ ਕਰਪਸ਼ਨ ਹੁਣ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, ਪੱਚੀ ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ that there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ। ਆ ਰੀਅਲ ਐਸਟੇਟ ਮਾਫੀਆ, ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਐਮਪੀ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ ਸਵਾਏ ਪਬਲਿਸਿਟੀ ਤੋਂ। ਲਾਸਟ ਗੱਲ ਕਹਿਣ ਲੱਗਿਆ ਕਿ ਇਹਨਾਂ ਤੇ ਬੀਜੇਪੀ ਚ ਅੰਤਰ ਕੀ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ। ਉੱਥੇ ਕੇਜਰੀਵਾਲ ਸਾਹਿਬ ਰੋ ਰਹੇ ਨੇ ਕਿ ਮੈਨੂੰ ਅੰਦਰ ਜੇਲ੍ਹ 'ਚ ਕਰਤਾ, ਹਮ ਹਮਕੋ ਪਕੜ ਲਿਆ, ਹਮ ਕੱਟੜ ਇਮਾਨਦਾਰ ਹੈ। ਇੱਕ ਮਿੰਟ ਲਈ ਮੰਨ ਲਓ, ਵੈਸੇ ਇਮਾਨਦਾਰ ਹੈ ਨਹੀਂ ਕਿ, ਕਿਉਂਕਿ ਆਬਜ਼ਰਵੇਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਬਹੁਤ ਜ਼ਿਆਦਾ ਸਟਰੋਂਗ ਇਹਨਾਂ ਦੇ ਖਿਲਾਫ ਆਈਆਂ ਨੇ, ਬੇਲਾਂ ਡਿਨਾਈ ਹੋਈਆਂ ਨੇ, ਪਰ ਮੰਨੋ ਕਿ ਇਹ ਇਮਾਨਦਾਰ ਹੈ ਕੱਟੜ ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ? ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ? ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਿਹਦੇ ਤੇ ਪੰਜ ਪਰਚੇ ਕੀਤੇ ਨੇ ਭਗਵੰਤ ਮਾਨ ਦੀ ਦੋ ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ ਤਿੰਨ ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ? Misuse of power. ਭਾਨੇ ਸਿੱਧੂ ਤੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ, ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਲੱਭਾ ਮੈਨੂੰ ਨਹੀਂ ਕੋਈ, ਇਹ ਤਾਂ ਉਹ ਕਹਿ ਸਕਦੇ ਨੇ, ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ ਜੀ, ਮੇਰਾ ਅੱਜ ਦਾ ਇਹ ਏਜੰਡਾ ਰਹੇਗਾ। ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਤੁਹਾਡਾ ਟਾਰਗੇਟ ਵੀ ਬੀਜੇਪੀ ਹੈ?
ਖਹਿਰਾ ਸਾਹਿਬ, ਸੰਗਰੂਰ ਤੋਂ ਚੋਣ ਲੜਨ ਦਾ ਤੁਹਾਡਾ ਫੈਸਲਾ ਕਿ ਕਾਂਗਰਸ ਪਾਰਟੀ ਦਾ?
ਪਾਰਟੀ ਨਹੀਂ, ਇਹ ਪਾਰਟੀ ਦਾ ਫੈਸਲਾ ਜੀ। ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ।
ਖਹਿਰਾ।
ਜਿੱਦਣ ਲਿਸਟ ਆਇਆ ਹੋਈ, ਮੈਂ ਘਰ ਬੈਠਾ ਸੀ ਆਪਣੇ ਪਿੰਡ। ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਉਂਗੇ ਮੈਂ ਭੱਜਦਾ ਨਹੀਂ, ਕਿਉਂਕਿ ਪਾਰਟੀ ਚਾਹੁੰਦੀ ਸੀਗੀ ਕਿ ਤੁਹਾਡੇ ਨਾਲ ਤੇ ਹੋਰ ਸਾਡੇ ਕਾਂਗਰਸ ਦੇ ਕੇਡਰ ਨਾਲ ਜ਼ੁਲਮ ਬੜਾ ਕੀਤਾ ਇਸ ਬੰਦੇ ਨੇ।
ਇਹਨੂੰ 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 ਕੋਈ ਇਹ ਇਹ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the. It's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਨੇ ਆ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ 'ਚ ਆ ਕੇ, ਕਿਉਂਕਿ ਪੰਜਾਬ ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਜਦ ਤੱਕ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ। ਸਾਡਾ ਅਸੀਂ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। How will you compete with industry of Gujarat and Maharashtra and other states which have access to ports? ਸਾਡੇ ਅ, ਖੇਤੀ ਉਹ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਦੀ ਅ, ਬਣਾ ਕੇ ਦਿੱਤੀ ਆ, ਉਹ ਅਸੀਂ ਪੂਰਾ ਕਰਾਂਗੇ। ਬਟ ਹੋ ਸਕਦਾ ਐਮਐਸਪੀ ਗਾਰੰਟੀ ਕਰਾ ਕੇ ਵੀ ਸਾਡੇ ਕਿਸਾਨੀ ਸਰਵਾਈਵ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟਸ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ ਤਿੰਨ ਹਜ਼ਾਰ ਰੁਪਏ ਕੁਇੰਟਲ ਚਾਹੀਦੀ ਆ, ਹੈਗੀ ਆ ਸਾਢੇ ਬਾਈ ਸੌ ਰੁਪਏ ਕੁਇੰਟਲ। ਸਾਢੇ ਸੱਤ ਸੌ ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ ਤੀਹ ਕੁਇੰਟਲਸ, ਕਿੱਥੇ ਚੱਲ ਜਾਂਦੀ ਗੱਲ? ਇਕਨੋਮੀ ਚੇਂਜ ਹੋ ਜਾਂਦੀ ਆ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਡਬਲ ਟ੍ਰਿਪਲ, ਗੰਨੇ ਦੀ, ਆਲੂ ਦੀ, ਆ ਤੁਹਾਡੀ ਦਾਲਾਂ ਦੀ, ਆ ਤੁਹਾਡੀਆਂ ਫਸਲਾਂ, ਫਲ ਤੇ ਫਰੂਟਾਂ ਦੀ। So therefore advocating opening of borders, ਇਦਾਂ ਦੇ ਪੋਜ਼ਿਟਿਵ ਇਸ਼ੂਜ਼, ਪੰਜਾਬ ਦਾ ਕਰਜ਼ਾ ਕਿੱਦਾਂ ਘਟਾਉਣਾ, ਉਹਦੇ ਵਾਸਤੇ ਇੱਕ ਰੋਡ ਮੈਪ ਚਾਹੀਦਾ ਵਾ। ਇਹ ਸਾਰੀਆਂ ਗੱਲਾਂ ਜਿਹੜੀਆਂ ਉਠਾਵਾਂਗੇ ਲੋਕਾਂ ਨੂੰ।
ਖਹਿਰਾ ਸਾਹਿਬ, ਖਹਿਰਾ ਸਾਹਿਬ,
ਪਾਕਿਸਤਾਨ ਪਾਕਿਸਤਾਨ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਇੰਡੀਆ ਨੂੰ ਕਮਜ਼ੋਰ ਕਰ ਰਿਹਾ ਹੈ, ਕਸ਼- ਕਸ਼ਮੀਰ ਦੇ ਵਿੱਚ ਵੀ ਅੱਤਵਾਦ ਫੈਲਾ ਰਿਹਾ ਹੈ। ਤੁਸੀਂ ਕਹਿੰਦੇ ਵੀ ਆਪਾਂ ਪਾਕਿਸਤਾਨ ਨਾਲ।
ਬਾਰਡਰ ਬਾਰਡਰ ਦਾ ਇਹਨਾਂ ਗੱਲਾਂ ਨਾਲ ਕੋਈ ਗੱਲ ਨਹੀਂ, that is another security matter. Border ਖੁੱਲਣਾ ਵਪਾਰ ਨਾਲ ਸਾਰਿਆਂ ਨੂੰ ਫਾਇਦਾ ਹੋਊਗਾ, ਕੱਲਾ ਕੱਲਾ ਪੰਜਾਬ ਨੂੰ ਨਹੀਂ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਆਪਾਂ ਲੋਕ ਸਭਾ ਸੀਟ ਦੀ।